ਹਾਂਜੀ ਕਿਸਾਨ ਭਰਾਵੋ, ਸਵਾਗਤ ਕਰਦੇ ਆ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਇੱਕੋ ਘਰੇ ਇੱਕੋ ਵੀਰ ਦੇ ਚਾਰ ਟਰੈਕਟਰ। ਟਰੈਕਟਰਾਂ ਤੇ ਲੋਨ ਵੀ ਹੋ ਜਾਊਗਾ ਜੇ ਕਿਸੇ ਵੀਰ ਭਰਾ ਨੇ ਲੈਣੇ ਹੋਣ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ ਜੀ। ਪਹਿਲਾਂ ਗੱਲ ਕਰਦੇ ਆ sawraj 744 FE tractor ਆ, 2009 ਮਾਡਲ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ। ਬਾਡੀ ਚਾਸੀ ਲੈਂਕਾਂ ਦਾ ਟਰੈਕਟਰ ਸਾਫ ਪਿਆ, ਸ਼ੋ ਦਾ, ਮਰਗਾਟਾਂ ਦਾ, ਰਿੰਮਾਂ ਦਾ ਤੇ ਟਾਇਰਾਂ ਦਾ ਟਰੈਕਟਰ ਚੰਗਾ ਜੀ। ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਏਰੀਆ ਵੀਰਾਂ ਦਾ ਮੁਕਤਸਰ ਸਾਹਿਬ, 2009 ਮਾਡਲ ਟਰੈਕਟਰ ਆ ਜੀ ਇਹ 744। ਡਿਮਾਂਡ ਆ ਜੀ 3,10,000 ਰੁਪਿਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਕੰਡੀਸ਼ਨ ਦਾ ਟਰੈਕਟਰ ਸਾਫ਼ ਆ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, 9478703300, 9478703300। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ, ਮਾਲਕ ਵੀਰ ਵੱਲੋਂ ਰੱਖੀ ਗਈ ਇੱਕ ਡਿਮਾਂਡ ਹੁੰਦੀ ਆ। ਵੀਡੀਓ ਨੂੰ ਵੱਧ ਤੋਂ ਵੱਧ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਕਿਸਾਨ ਭਰਾਵਾਂ ਤੱਕ ਆਪਣੀ ਇਹ ਵੀਡੀਓ ਪਹੁੰਚਦੀ ਹੋ ਸਕੇ ਜੀ। ਪੰਜਾਬ ਨੰਬਰ ਟਰੈਕਟਰ ਆ, ਵਧੀਆ ਹਾਲਤ ਦੇ ਵਿੱਚ ਆ। ਅੱਗੇ ਗੱਲ ਕਰਦੇ ਹਾਂ ਜੀ, ਆਪਣੇ ਕੋਲੇ sonalika DI 50 RX। ਇਹ ਟਰੈਕਟਰ 2021 ਮਾਡਲ ਆ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, HDM Sikandar, ਬਹੁਤ ਹੀ ਵਧੀਆ ਤੇ ਸੋਹਣਾ ਚੰਗਾ ਟਰੈਕਟਰ ਆ ਜੀ। ਚੰਗੇ ਟਾਇਰਾਂ ਦੇ ਵਿੱਚ ਆ, ਨਾਲ ਦੇ ਟਾਇਰ ਪਏ ਆ ਜੀ। ਟਰੈਕਟਰ ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਬਹੁਤ ਹੀ ਜ਼ਿਆਦਾ ਘੱਟ ਚੱਲਿਆ ਹੋਇਆ ਇਹ ਟਰੈਕਟਰ ਵੀਰਾਂ ਦਾ ਵਿਕਾਊ ਆ ਜੀ। ਏਰੀਆ ਮੁਕਤਸਰ ਸਾਹਿਬ, 21 ਮਾਡਲ ਆ ਜੀ। 5,10,000 ਰੁਪਈਆ ਦੀ ਡਿਮਾਂਡ ਆ, ਸਿਰਫ 5,10,000 ਰੁਪਈਆ। ਇਹਦੇ ਤੇ ਭਰਾਵੋ ਲੋਨ ਵੀ ਹੋ ਜਾਊਗਾ, ਜੇ ਕਿਸੇ ਵੀਰ ਭਰਾ ਨੇ ਲੋਨ ਕਰਵਾਉਣਾ ਹੋਵੇ ਤਾਂ ਟਰੈਕਟਰ ਦੇ ਉੱਤੇ ਲੋਨ ਵੀ ਹੋ ਜਾਊਗਾ। ਨੰਬਰ ਵੀਰਾਂ ਦਾ 9478703300, 9478703300 ਤੇ ਫੋਨ ਕਰਕੇ ਤੁਸੀਂ sonalika 50 HDM Sikandar model ਖਰੀਦ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਮੈਸੀ ਟਰੈਕਟਰ ਆ 9500, massay 9500 tractor ਆ ਜੀ। ਸਾਰਾ ਸਮਾਨ ਟਰੈਕਟਰ ਦੇ ਨਾਲ ਲੱਗਿਆ ਹੋਇਆ। 2017 ਮਾਡਲ ਆ ਜੀ। ਪੰਜਾਬ ਨੰਬਰ ਟਰੈਕਟਰ ਆ, ਬਹੁਤ ਹੀ ਸੋਹਣਾ, ਫਾਈਬਰ ਹੁੱਡ ਲੱਗਿਆ ਹੋਇਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ। ਇੰਜਨ ਗੇਅਰ ਦਾ ਬਿਲਕੁਲ ਪੱਕਾ ਟਰੈਕਟਰ ਆ, ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਡੈਕ ਵਗੈਰਾ ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲੂਗਾ। ਬੰਪਰ, ਛਤਰੀ, ਡੰਡਾ, ਫੱਟੀ ਸਾਰਾ ਸਮਾਨ ਨਾਲ ਆ ਜੀ। ਬਾਡੀ ਚਾਸੀ ਲੈਂਕਾਂ ਦਾ ਟਰੈਕਟਰ ਬਹੁਤ ਹੀ ਜ਼ਿਆਦਾ ਸਾਫ਼ ਆ। ਰੇਟ ਆ ਜੀ 4,85,000 ਰੁਪਈਆ, ਸ਼ੋਰੂਮ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਵੀਰਾਂ ਦਾ ਵਿਕਾਊ ਆ ਜੀ। ਟਰੈਕਟਰ ਦੇ ਉੱਤੇ ਲੋਨ ਵੀ ਹੋ ਜਾਊਗਾ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 9478703300। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਕੋਈ ਵੀ ਰੇਟ ਪੱਕਾ ਰੇਟ ਨਹੀਂ ਹੁੰਦਾ ਜੀ, ਮਾਲਕ ਵੀਰ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਆ। ਅੱਗੇ ਜੀ sonalika RX 750 Sikandar model, condition ਤੁਹਾਡੇ ਸਾਹਮਣੇ ਆ ਜੀ, 2018 ਮਾਡਲ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਸਾਫ਼ ਹਾਲਤ ਦੇ ਵਿੱਚ ਇਹ ਟਰੈਕਟਰ ਵੀਰਾਂ ਦਾ ਵਿਕਾਊ ਆ ਜੀ। ਰੇਟ ਦੀ ਗੱਲ ਕਰੀਏ, 5 ਲੱਖ ਤੇ 10,000 ਰੁਪਈਆ ਦੀ ਡਿਮਾਂਡ ਆ। ਬਹੁਤ ਹੀ ਸੋਹਣਾ ਟਰੈਕਟਰ ਆ, ਬਾਡੀ ਚਾਸੀ ਲਿੰਕਾਂ ਦਾ, ਰਿਮਾਂ ਦਾ ਟਰੈਕਟਰ ਸਾਫ਼ ਪਿਆ, ਜੈਨੂਅਨ ਪਿਆ ਜੀ। ਪੰਜਾਬ ਨੰਬਰ ਟਰੈਕਟਰ ਆ ਜੀ। ਲੋਨ ਇਸ ਟਰੈਕਟਰ ਦੇ ਉੱਤੇ ਵੀ ਹੋ ਜਾਊਗਾ ਜੇ ਕਿਸੇ ਵੀਰ ਭਰਾ ਨੇ ਲੋਨ ਕਰਵਾਉਣਾ ਹੋਵੇ। ਫਾਈਬਰ ਹੁੱਡ ਨਾਲ ਲੱਗਿਆ ਹੋਇਆ। ਏਰੀਆ ਸ਼੍ਰੀ ਮੁਕਤਸਰ ਸਾਹਿਬ, ਪੰਜਾਬ। ਪੰਜਾਬ ਨੰਬਰ ਦੇ ਸਾਰੇ ਟਰੈਕਟਰ ਵਿਕਾਊ ਆ ਜੀ। 9478703300, ਅਮਰਜੀਤ ਸਿੰਘ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ।
ਨੂੰ ਫੋਨ ਕਰਕੇ
ਧੰਨਵਾਦ ਜੀ।